ਬੀਤੀ ਸ਼ੁੱਕਰਵਾਰ ਦੇਰ ਰਾਤ ਟਰੱਕ ਯੂਨੀਅਨ ਗੜ੍ਹਦੀਵਾਲਾ ਵਿਖੇ ਸਥਿਤ ਹੈਪੀ ਆਟੋ ਇਲੈਕਟ੍ਰੀਸ਼ਨ ਦੀ ਦੁਕਾਨ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਉਂਦੇ ਹੋਏ ਗ੍ਰਾਹਕਾਂ ਦੀਆਂ ਚਾਰਜ ਕਰਨ ਲਈ ਆਈਆਂ ਲਗਭਗ 12 ਬੈਟਰੀਆਂ, ਦੋ ਨਵੀਆਂ ਬੈਟਰੀਆਂ ਸਮੇਤ ਗੱਲੇ ਵਿੱਚ ਪਏ ਲਗਭਗ 2000 ਰੁਪਏ ਚੋਰੀ ਕਰਨ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਦੁਕਾਨ ਦੇ ਮਾਲਕ ਪਰਮਿੰਦਰ ਸਿੰਘ ਪੁੱਤਰ ਸ਼੍ਰੀ ਸੇਵਾ ਸਿੰਘ ਵਾਸੀ ਪਿੰਡ ਮਸਤੀਵਾਲ ਨੇ ਗੜ੍ਹਦੀਵਾਲਾ ਪੁਲਿਸ ਨੂੰ ਲਿਖਤੀ ਦਰਖਾਸਤ ਦਿੰਦੇ ਹੋਏ ਦੱਸਿਆ ਕਿ ਉਹ ਟਰੱਕ ਯੂਨੀਅਨ ਨਜ਼ਦੀਕ ਹੈਪੀ ਆਟੋ ਇਲੈਕਟ੍ਰੀਸ਼ਨ ਦੀ ਦੁਕਾਨ ਕਰਦਾ ਹੈ। ਉਸਨੇ ਦੱਸਿਆ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਸ਼ਾਮ ਨੂੰ ਦੁਕਾਨ ਨੂੰ ਬੰਦ ਕਰਕੇ ਆਪਣੇ ਪਿੰਡ ਮਸਤੀਵਾਲ ਵਿਖੇ ਚਲਾ ਗਿਆ। ਉਸਨੇ ਦੱਸਿਆ ਕਿ ਸ਼ਨੀਵਾਰ ਸਵੇਰੇ ਲਗਭਗ 6 ਵਜੇ ਉਸਦੇ ਗੁਆਂਢ ਵਿੱਚ ਚਾਹ ਵਾਲੇ ਦੁਕਾਨਦਾਰ ਨੇ ਉਸ ਨੂੰ ਫੋਨ ਕਰਕੇ ਦੱਸਿਆ ਕਿ ਉਸ ਦੀ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ ਹੈ। ਜਦੋਂ ਉਸਨੇ ਦੁਕਾਨ ਦਾ ਸ਼ਟਰ ਖੋਲ੍ਹ ਕੇ ਦੇਖਿਆ ਤਾਂ ਦੁਕਾਨ ਵਿੱਚ ਚਾਰਜ ਕਰਨ ਲਈ ਆਈਆਂ 12 ਬੈਟਰੀਆਂ, ਦੋ ਨਵੀਆਂ ਬੈਟਰੀਆਂ ਸਮੇਤ ਗੱਲੇ ਵਿੱਚ ਪਿਆ ਲਗਭਗ 2000 ਰੁਪਈਆ ਗਾਇਬ ਸੀ। ਉਸਨੇ ਦੱਸਿਆ ਕਿ ਉਸ ਦਾ ਲਗਭਗ 70,000 ਦੇ ਕਰੀਬ ਨੁਕਸਾਨ ਹੋ ਗਿਆ ਹੈ। ਉਸਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਸੰਬੰਧੀ ਗੰਭੀਰਤਾ ਨਾਲ ਛਾਣਬੀਣ ਕੀਤੀ ਜਾਵੇ ਅਤੇ ਉਸਦੇ ਸਮਾਨ ਦੀ ਭਰਪਾਈ ਕਰਵਾਈ ਜਾਵੇ। ਉਸਨੇ ਇਹ ਵੀ ਮੰਗ ਕੀਤੀ ਕਿ ਰਾਤ ਸਮੇਂ ਪੁਲਿਸ ਦੀ ਗਸ਼ਤ ਵਧਾਈ ਜਾਵੇ ਤਾਂ ਜੋ ਦੁਕਾਨਦਾਰਾਂ ਨੂੰ ਰਾਹਤ ਮਿਲ ਸਕੇ।
ਫੋਨ ਆਇਆ ਜੀ ਮੈਨੂੰ ਗੁਆਂਢੀ ਦਾ, ਚਾਹ ਵਾਲੇ ਦਾ। ਉਹ ਕਹਿੰਦੇ ਦੁਕਾਨ ਦਾ ਸ਼ਟਰ ਚੱਕਿਆ ਹੋਇਆ। ਜਦੋਂ ਆ ਕੇ ਦੇਖਿਆ, ਇੱਕ ਸਾਈਡ ਤੋਂ ਸ਼ਟਰ ਚੱਕਿਆ ਹੋਇਆ ਸੀ ਲੋਕ ਤੋੜ ਕੇ। ਜਦੋਂ ਆ ਕੇ ਦੇਖਿਆ ਤਾਂ ਅੰਦਰੋਂ 12 ਬੈਟਰੀਆਂ ਪੁਰਾਣੀਆਂ ਸਨੇ ਇਨਵਰਟਰ ਦੀ ਬੈਟਰੀ ਮੇਰੀ ਸਨੇ ਤੇ ਦੋ ਬੈਟਰੀਆਂ ਇੱਥੇ ਰੈਕ ਦੇ ਵਿੱਚ ਸੀਗੀਆਂ ਨਵੀਆਂ, ਉਹ ਵੀ ਨਾਲ ਲੈ ਕੇ ਚੱਕ ਕੇ।
ਕਿੰਨਾ ਕੁ ਖਰਚਾ ਐਸਟੀਮੇਟ ਦੱਸਦੇ ਤੁਸੀਂ?
ਇਹ ਐਸਟੀਮੇਟ ਤਕਰੀਬਨ ਕੋਈ 70 ਤੋਂ 80 ਹਜ਼ਾਰ ਦਾ ਐਸਟੀਮੇਟ ਆ ਨਾਰਮਲ।
ਇਹ
ਇਹਦੇ ਵਿੱਚ ਗਾਹਕਾਂ ਦੀਆਂ ਬੈਟਰੀਆਂ ਚਾਰਜ ਲੱਗੀਆਂ ਹੋਈਆਂ ਸੀ, ਉਹ ਵੀ ਹੁਣ ਅਗਲਿਆਂ ਨੂੰ ਜਿੰਨੀਆਂ 8-9 ਬੈਟਰੀਆਂ ਚਾਰਜ ਲੱਗੀਆਂ ਸੀ, ਉਹ ਵੀ ਹੁਣ ਕੋਲੇ ਭਰ ਕੇ ਦੇਣੀਆਂ।
ਉਹ ਵੀ ਨਵੀਆਂ ਲੈਣੀਆਂ ਪੈਣੀਆਂ।
ਠੀਕ ਹੈ ਜੀ।
ਤੇ ਕੀ ਕਹਿੰਦੇ ਤੁਸੀਂ, ਕੀ ਮੰਗ ਕਰਦੇ ਆ?
ਮੰਗ ਇਹ ਹੈ ਇਨਸਾਫ ਦਿੱਤਾ ਜਾਵੇ। ਹੁਣ FIR ਕਰਾਈ ਆ, ਹੁਣ ਉਹਦਾ ਕੋਈ ਪੁੱਛਗਿੱਛ ਨਹੀਂ ਹੋਈ ਉਹਦੀ।
ਮੁਆਵਜ਼ਾ ਦਿੱਤਾ ਜਾਵੇ। ਅੱਜ ਤੱਕ ਕੋਈ ਪੁੱਛ
ਹੂੰ।
ਮੈਂ ਤਾਂ ਇਹ ਗੱਲ ਚਾਹੁੰਦਾ ਆ ਕੋਈ ਪੁਲਿਸ ਪੁੱਛਗਿੱਛ ਕਰੇ ਅੱਗੇ ਤੋਂ ਅੱਗੇ ਤੋਂ ਇਹ ਚੋਰੀਆਂ ਨਾ ਹੋਣ।
ਇੱਥੇ ਦੁਕਾਨਾਂ ਦੇ ਉੱਤੇ ਕੋਈ ਚੌਂਕੀਦਾਰ ਵਗੈਰਾ ਦਾ ਪ੍ਰਬੰਧ ਹੈਗਾ ਕਿ?
ਚੌਕੀਦਾਰ ਵਗੈਰਾ ਕੋਈ ਨਹੀਂ ਗਾ ਭਾਜੀ ਇੱਥੇ, ਨਾ ਕੋਈ
ਹੂੰ।
ਕੈਮਰਾ।
ਕੈਮਰਾ ਆ। ਜਦੋਂ ਸਵੇਰੇ ਪੁਲਿਸ ਵਾਲਿਆਂ ਨੂੰ ਫੋਨ ਕੀਤਾ ਸੀ ਤੇ ਕਹਿੰਦੇ ਆ ਮੌਕਾ ਦੇਖਣ ਵਾਸਤੇ, ਕਹਿੰਦੇ ਅਸੀਂ ਥਾਣੇ ਦੇ ਵਿੱਚ ਹੀ ਵਰਕਰ ਹੀ ਦੋ ਆ ਜੀ। ਉਦੋਂ ਮੌਕੇ 'ਤੇ ਵੀ ਕੋਈ ਨਹੀਂ ਆਇਆ। ਆਪ ਹੀ ਵੀਡੀਓ ਬਣਾਈ ਅਸੀਂ।
ਸਾਡਾ ਛੋਟਾ ਵੀਰ ਆ, ਬੜੀ ਮਿਹਨਤ ਨਾਲ ਆਪਣਾ ਕੰਮ ਕਰਦਾ ਅਤੇ ਬੜਾ ਹੱਕ ਹਲਾਲ ਦੀ ਤਾਂ ਕਮਾਈ ਹੁੰਦੀ ਹਰੇਕ ਗਰੀਬ ਬੰਦੇ ਦੀ। ਅਸੀਂ ਤਾਂ ਅਗਾਂਹ ਵਾਸਤੇ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਕਿ ਇਹਨੂੰ ਪੂਰੀ ਇਸ ਗਹਿਰਾਈ ਤੱਕ ਜਾਇਆ ਜਾਵੇ, ਇਹਦੀ ਇਨਕੁਆਇਰੀ ਕੀਤੀ ਜਾਵੇ, ਪੂਰੇ ਸ਼ਹਿਰ ਦੇ ਜਿਹੜੇ ਕੈਮਰੇ ਆ ਉਹਨਾਂ ਨੂੰ ਉਹ 'ਤੇ ਸਰਚ ਕੀਤੀ ਜਾਵੇ ਕਿ ਤਾਂ ਕਿ ਜੋ ਇਹਨਾਂ ਨੂੰ ਇਨਸਾਫ ਮਿਲ ਜਾਵੇ। ਸ਼ਹਿਰ ਦੇ ਵਿੱਚ ਕੋਈ ਇੱਦਾਂ ਦੀਆਂ ਹੋਰ ਵੀ ਵਾਰਦਾਤਾਂ ਬੜੀਆਂ ਹੁੰਦੀਆਂ, ਜਿਵੇਂ ਪੁਲਿਸ ਪ੍ਰਸ਼ਾਸਨ ਨੂੰ ਰਾਤ ਨੂੰ ਗਸ਼ਤ ਵਾਸਤੇ ਜਾਂ ਕੋਈ ਇੱਥੇ ਚੌਂਕੀਦਾਰ ਕੋਈ ਸਿਸਟਮ ਨਹੀਂ ਹੈ ਇੱਥੇ ਇਸ ਮਾਰਕੀਟ ਦੇ ਵਿੱਚ, ਕਿ ਸਾਰੇ ਸ਼ਹਿਰ 'ਚ ਹੀ ਹੈ ਨਹੀਂ ਗਾ। ਇੱਦਾਂ ਅੱਗੇ ਵੀ ਇੱਥੇ ਇੱਕ ਦੋ ਚੋਰੀਆਂ ਹੋਈਆਂ, ਇਹ ਅਕਸਰ ਹੀ ਹੁਣ ਇਹ ਤਾਂ ਚੋਰਾਂ ਦਾ ਮੂੰਹ ਹੀ ਪੈ ਗਿਆ ਜੀ ਹੁਣ ਤਾਂ। ਅਤੇ ਇਸ ਕਰਕੇ ਇਹਨੂੰ ਕਾਬੂ ਪਾਉਣ ਵਾਸਤੇ ਪੁਲਿਸ ਪ੍ਰਸ਼ਾਸਨ ਨੂੰ ਸਾਡੇ ਕੁਛ ਨਾ ਕੁਛ ਤਾਂ ਜ਼ਰੂਰ ਕਰਨਾ ਚਾਹੀਦਾ ਅਤੇ ਸਖਤੀ ਵਰਤਣੀ ਚਾਹੀਦੀ ਹੈ।
20 ਮਿੰਟ ਤੇ ਆਇਆ ਮੈਂ।
ਬਸ ਸਾਰੀ ਗੱਲ।
ਤੇ ਕੀ ਦੇਖਿਆ ਤੁਸੀਂ ਆਣ ਕੇ?
ਉਹਦਾ ਇਹਦੀ ਮੰਮੀ ਸੀ ਸ਼ੰਮੂ ਦੀ, ਉਹਨੇ ਕਿਹਾ ਸ਼ੰਮੀ ਸ਼ਟਰ ਖੁੱਲ੍ਹਾ। ਮੈਂ ਕਿਹਾ ਉੱਦਾਂ ਹੋਣਾ ਕੋਈ ਦੁਕਾਨ ਦਾ ਖੁੱਲ੍ਹਾ ਹੋਣਾ ਮਾੜਾ ਜਿਹਾ। ਤੇ ਉਹ ਬਾਅਦ 'ਚ ਮੈਂ ਦੇਖਣ ਗਿਆ, ਮੈਂ ਕੋਈ ਸ਼ਟਰ ਨਹੀਂ ਭੈਣ ਤਾਂ ਚੁੱਕਿਆ ਹੋਇਆ। ਤੇ ਉਹ ਤੋਂ ਬਾਅਦ ਮੈਂ ਫਿਰ ਇਹਨੂੰ ਫੋਨ ਕੀਤਾ ਮਕੈਨਿਕ ਨੂੰ, ਯਾਰ ਗੁਆਂਢੀ ਇਹਦੇ ਭਰਾ ਦੇ ਮੁੰਡੇ ਨੂੰ, ਤੇ ਉਹਨੂੰ ਫਿਰ ਫੋਨ ਇਹਨੂੰ ਕੀਤਾ, ਮੈਂ ਇਹਨੂੰ, ਉਹ ਇਹ ਇੱਥੇ ਆਇਆ ਦੁਕਾਨ 'ਤੇ, ਇਹਨੇ ਵੀ ਸ਼ਟਰ ਖੁੱਲ੍ਹਾ ਤੇ ਬੈਟਰੀਆਂ ਬੂਟਰੀਆਂ ਕਹਿੰਦੇ ਗਈਆਂ, ਹੋਰ ਪੈਸੇ ਪੂਸੇ ਥੋੜ੍ਹੇ ਬਹੁਤੇ ਪਏ ਸੀ, ਉਹ ਲੈ ਕੇ ਕੱਢ ਕੇ ਲੈ ਗਏ। ਠੀਕ ਲੈ ਬੈਟਰੀ।
ਪਾਣੀ ਵਾਲੀਆਂ ਬੋਤਲਾਂ, ਅਲਮਾਰੀ ਚੈੱਕ ਕਰੋ ਆਪਣੀ।
ਹਾਂ ਜਦ ਮਹਾਰਾਜ ਚੱਕਰ ਸਾਡੀ ਅਲਮਾਰੀ ਕੋਲ ਗਿਆ।
ਭਾਈ, ਚਾਰਜ ਲੱਗੀਆਂ ਬੈਟਰੀਆਂ ਸਾਰੀਆਂ ਲੈ ਗਏ ਭਾਜੀ, ਜਿਹੜੀਆਂ ਆਈਆਂ ਸੀ।
ਅਲਮਾਰੀ ਦੇ ਕਾਲੇ ਬਾਬਿਆਂ ਵਾਲੇ ਪੈਸੇ ਵੀ ਲੱਗ ਗਏ।
ਬਾਬਿਆਂ ਦੇ ਦਸਵੰਧ ਇੱਧਰ ਵੀ ਹਮ ਚਾਹੋ।